ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੁਲਵੰਤ ਸਿੰਘ ਦਾ ਅ, ਚੋਣਾਂ ਲੜਨ ਦਾ ਫੈਸਲਾ ਕੀਤਾ ਹੈ, ਅ, ਬਰਨਾਲਾ ਜਿਮਨੀ ਚੋਣਾਂ। ਉਹ ਕੁਲਵੰਤ ਸਿੰਘ ਨਾਲ ਕਾਫੀ ਦਿਨਾਂ ਤੋਂ ਗੱਲਬਾਤ ਹੋ ਰਹੀ ਸੀਗੀ ਤੇ ਪਰ ਉਹਨਾਂ ਨੇ ਕੱਲ੍ਹ ਫਾਈਨਲ ਕਰ ਦਿੱਤਾ ਕਿ ਬਰਨਾਲਾ ਤੋਂ ਜਿਮਨੀ ਚੋਣਾਂ ਲੜਨਗੇ ਉਹ। ਤੇ ਚੋਣਾਂ ਲੜਨ ਦਾ ਮੇਨ ਮੋਟਿਵ ਇਹ ਆ ਕਿ ਜੋ ਸਿੱਖਾਂ ਨਾਲ ਧੱਕਾ ਕਰ ਰਹੀ ਹੈ ਸਰਕਾਰ, ਕਿਉਂਕਿ ਸ- ਇਸ ਤੋਂ ਪਹਿਲਾਂ ਵੀ ਕੁਲਵੰਤ ਸਿੰਘ ਦੇ ਫਾਦਰ ਸਾਹਿਬ ਜੋ ਉੱਨੀ ਸੌ ਸਤਾਸੀ ਵਿੱਚ ਉਹਨਾਂ ਉੱਪਰ ਵੀ ਐਨ ਐਸ ਏ ਲੱਗੀ ਸੀਗੀ। ਉਸ ਤੋਂ ਬਾਅਦ ਉੱਨੀ ਸੌ ਤਰਾਨਵੇਂ ਵਿੱਚ ਉਹ ਅ, ਪਿੰਡ ਦੇ ਮੌਜੂਦਾ ਸਰਪੰਚ ਸੀਗੇ ਜੀ। ਉਸ ਤੋਂ ਬਾਅਦ ਅ, ਤਿੰਨ ਕੁ ਮਹੀਨੇ ਬਾਅਦ ਉਹਨਾਂ ਨੂੰ ਅ, Punjab ਸਰਕਾਰ ਵੱਲੋਂ ਨਜਾਇਜ਼ ਚੱਕ ਕੇ ਸ਼ਹੀਦ ਕਰ ਦਿੱਤਾ ਗਿਆ, ਜਿਨ੍ਹਾਂ ਦਾ ਅੱਜ ਤੱਕ ਸਾਨੂੰ ਕੋਈ ਅਤਾ ਪਤਾ ਨਹੀਂ ਮਿਲਿਆ ਉਹ ਕਿੱਥੇ ਆ, ਕਿਸ ਤਰ੍ਹਾਂ ਨੇ, ਉਸ ਨੇ ਮਾਰ ਦਿੱਤੇ ਆ ਜਾਂ ਜਿਉਂਦੇ ਨੇ। ਤੇ ਦੂਸਰੀ ਗੱਲ, ਕੁਲਵੰਤ ਸਿੰਘ ਦੇ ਜੋ ਚਾਚਾ ਜੀ ਨੇ, ਉਹ ਉੱਨੀ ਸੌ ਚੁਰਾਸੀ ਦੇ ਵਿੱਚ ਅ, ਜੋ ਘੱਲੂਘਾਰਾ ਹੋਇਆ ਉਹਦੇ ਵਿੱਚ ਉਹ ਸ਼ਹੀਦੀ ਪ੍ਰਾਪਤ ਕਰ ਗਏ ਸਨ। ਹੁਣ ਜੋ ਕੁਲਵੰਤ ਸਿੰਘ ਨੂੰ ਡੇਢ ਸਾਲ ਤੋਂ ਐਨ ਐਸ ਏ ਦੇ ਅਧੀਨ ਰੱਖਿਆ ਗਿਆ ਡਿਬਰੂਗੜ੍ਹ ਦੇ ਵਿੱਚ, ਤੇ ਅ, ਕੋਈ ਚੋਣਾਂ ਲੜਨ ਦਾ ਕੋਈ ਸਾਡਾ ਮੇਨ ਮੋਟਿਵ ਨਹੀਂ ਸੀਗਾ। ਤੇ ਜੋ ਦੁਬਾਰਾ ਦੂਹਰੀ ਐਨ ਐਸ ਏ ਲਗਾ ਕੇ ਸਰਕਾਰ ਨੇ ਧੱਕਾ ਕੀਤਾ, ਉਹ ਇੱਕ ਜੰਗ ਆ। ਅਸੀਂ ਜੰਗ ਦੇ ਖਿਲਾਫ ਚੋਣਾਂ ਲੜਨਾ ਚਾਹੁੰਦੇ ਹਾਂ ਤੇ ਸਿੱਖ ਕੌਮ ਇਹ ਫੈਸਲਾ ਕਰੇ, ਦੱਸੇ ਕਿ ਅ, ਸਾਡੀਆਂ ਕੀ ਗਲਤੀਆਂ ਨੇ ਤੇ ਸਰਕਾਰ ਦੀਆਂ ਕੀ ਗਲਤੀਆਂ ਨੇ, ਤੇ ਸਿੱਖ ਕੌਮ ਅ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ ਤੇ ਭਾਈ ਕੁਲਵੰਤ ਸਿੰਘ ਨੂੰ ਜਿੱਤ ਬਖਸ਼ ਬਖਸ਼ਣ ਤੇ ਸਾਰੀ ਸਿੱਖ ਕੌਮ, ਸਾਰੀ ਹਿੰਦੂ ਕੌਮ ਤੇ ਮੁਸਲਮਾਨ ਭਾਈਚਾਰਾ ਤੇ ਪਰਿਵਾਰ ਨਾਲ, ਸ਼ਹੀਦ ਪਰਿਵਾਰਾਂ ਨਾਲ ਖੜ੍ਹਨ ਤੇ ਜੋ ਅ, ਜੇਲ੍ਹਾਂ ਵਿੱਚ ਧੱਕੇ ਨਾਲ ਬੰਦੀ ਸਿੰਘ ਅ, ਬੰਦ ਕੀਤੇ ਹੋਏ ਨੇ ਉਹ ਬਾਹਰ ਆਉਣ ਤੇ ਜੋ ਕੌਮ ਦੀ ਤਰਜਮਾਨੀ ਕਰ ਸਕਣ ਤੇ ਸਾਰੀ ਸਮੂਹ ਸਿੱਖ ਸੰਗਤ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।